ਸੰਗਤ ਜੀ, ਸੂਹੀ ਰਾਗ ਦੇ ਵਿੱਚ ਸੱਤ ਸੌ ਇਕੱਤੀ ਅੰਗ ਤੇ ਇਹ ਸਲੋਕ ਆਉਂਦਾ ਹੈ ਤੇ ਸੰਗਤਾਂ ਦੀ ਬੜੀ ਮੰਗ ਸੀ ਕਿ ਇਸ ਸਲੋਕ ਦਾ ਉਚਾਰਨ ਦੱਸਿਆ ਜਾਵੇ, ਕਿਉਂਕਿ ਇਸ ਸਲੋਕ ਦੇ ਵਿੱਚ ਪੈਂਤੀ ਅੱਖਰਾਂ ਦੇ ਵਿੱਚੋਂ ਜੋ ਕੱਕੇ ਵਾਲੀ ਲਾਈਨ ਦੇ ਵਿੱਚ ਙੰਙਾ ਅੱਖਰ ਆਉਂਦਾ ਹੈ, ਉਹ ਇਸ ਸਲੋਕ ਦੇ ਵਿੱਚ ਆਉਂਦਾ ਹੈ। ਇਸ ਦਾ ਉਚਾਰਨ ਆਪਾਂ ਸਿੱਖਣਾ ਹੈ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਸੱਤ ਸੌ ਇਕੱਤੀ ਅੰਗ ਤੇ ਆਉਂਦਾ ਹੈ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਹੁਣ ਇੱਥੇ ਰਾਰੇ ਟਿੱਪੀ ਆ ਤੇ ਙੰਙੇ ਦੇ ਥੱਲੇ ਔਂਕੜ ਲੱਗਾ ਹੈ। ਙੰਙੇ ਦੀ ਆਵਾਜ਼ ਹਮੇਸ਼ਾ ਨੱਕ ਦੇ ਵਿੱਚ ਨਿਕਲਦੀ ਹੈ। ਙੰਙਾ।
ਙੰਙਾ।
ਹਾਂ, ਜੇ ਇਸ ਸਲੋਕ ਦਾ ਉਚਾਰਨ ਸਿੱਖਣਾ ਹੈ, ਜੇ ਨਹੀਂ ਆਉਂਦਾ, ਜਿਹੜੀਆਂ ਸੰਗਤਾਂ ਨੂੰ ਇਹ ਪੜ੍ਹਨਾ ਨਹੀਂ ਆਉਂਦਾ, ਪਹਿਲਾਂ ਪੈਂਤੀ ਅੱਖਰ ਤੇ ਫਿਰ ਮੁਹਾਰਨੀ, ਮੁਹਾਰਨੀ ਤੋਂ ਬਾਅਦ ਤੁਹਾਨੂੰ ਇਸ ਦਾ ਉਚਾਰਨ ਸ਼ੁੱਧ ਆਵੇਗਾ। ਙੰਙਾ।
ਙੰਙਾ।
ਪਹਿਲਾ ਅੱਖਰ ਇਹ ਸਿੱਖਣਾ ਕਿ ਇਹਨੂੰ ਇਸ ਅੱਖਰ ਨੂੰ ਬੋਲਣਾ ਕੀ ਹੈ। ਙੰਙਾ।
ਙੰਙਾ।
ਹਾਂ, ਙੰਙਾ ਜਦੋਂ ਪੜ੍ਹਨਾ ਆ ਗਿਆ, ਬੋਲਣਾ ਆ ਗਿਆ, ਫਿਰ ਆਪਾਂ ਨੂੰ ਇਹ ਸ਼ਬਦ ਆਵੇਗਾ। ਰੰਗ।
ਰੰਗ।
ਰੰਗ ਨੱਕ 'ਚ ਬੋਲਣਾ ਹੈ, ਕਿਉਂਕਿ ਨੱਕ 'ਚ ਤਾਂ ਬੋਲਣਾ, ਇੱਕ ਤਾਂ ਟਿੱਪੀ ਲੱਗੀ ਇੱਥੇ ਰਾਰੇ ਟਿੱਪੀ, ਇੱਕ ਇਹ ਜਿਹੜਾ ਙੰਙਾ ਇਹ ਨੱਕ ਵਾਲਾ, ਨੱਕ 'ਚ ਬੋਲਣ ਵਾਲਾ। ਦੋ ਚੀਜ਼ਾਂ ਰਲ ਗਈਆਂ, ਇੱਕ ਟਿੱਪੀ ਤੇ ਇੱਕ ਙੰਙਾ। ਰੰਗ।
ਰੰਗ।
ਹਾਂ, ਰੰਗ ਨਹੀਂ ਕਹਿਣਾ, ਜੇ ਰੰਗ ਕਹਿੰਦੇ ਤੇ ਅੱਗੇ ਗੱਗਾ ਲੱਗਦਾ।
ਠੀਕ ਹੈ।
ਇੱਥੇ ਲੱਗਾ ਙੰਙਾ। ਰੰਗ।
ਰੰਗ।
ਹਾਂ, ਇਹਦਾ ਅਭਿਆਸ ਕਰਨਾ ਪਏਗਾ, ਫਿਰ ਆਵੇਗਾ। ਹਰ ਨਾਮਾ ਹਰ ਰੰਗ ਹੈ, ਹੈ ਤੇ ਵਿਸਰਾਮ ਹੈ। ਹਰ ਰੰਗ ਮਜੀਠੈ ਰੰਗ। ਰੰਗ।
ਰੰਗ।
ਹਾਂ, ਗੁਰ ਤੁਠੈ ਹਰ ਰੰਗ ਚਾੜਿਆ, ਤੁਠੈ ਅਦਕ ਲਾ ਕੇ ਕੱਸ ਕੇ ਬੋਲਣਾ ਤੁਠੈ, ਚਾੜਿਆ ਇਹ ਭਾਰਾ ਬੋਲਣਾ ਚਾੜਿਆ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵਈ ਭੰਗ। ਇਹ ਵੀ ਇੱਥੇ ਗੱਗਾ ਨਹੀਂ ਪੜਨਾ, ਭੰਗ ਨਹੀਂ ਕਹਿਣਾ ਇਹਨੂੰ, ਇਹ ਵੀ ਙੰਙਾ ਲੱਗਾ ਭੰਗ।
ਭੰਗ।
ਹਾਂ, ਜਿਵੇਂ ਆਪਾਂ ਪੜ੍ਹਦੇ ਨੇ ਸੈ ਭੰਗ ਭੰਗ, ਉੱਥੇ ਗੱਗਾ ਨਹੀਂ ਲਾਉਂਦੇ, ਟਿੱਪੀ ਲੱਗਦੀ ਇੱਥੇ। ਭੱਬੇ ਨੂੰ ਟਿੱਪੀ ਲੱਗੀ ਤੇ ਙੰਙੇ ਆ, ਙੰਙੇ ਦੀ ਆਵਾਜ਼ ਉਚਾਰਨ ਹੋਵੇ ਭੰਗ।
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 ਹਾਂ, ਭੰਗ ਨਹੀਂ ਕਹਿਣਾ ਕਿ ਭੱਬੇ ਟਿੱਪੀ ਸੈ ਭੰਗ ਕਹਿੰਦੇ ਆਪਾਂ, ਸੈ ਭੰਗ, ਇਸ ਤਰ੍ਹਾਂ ਨਹੀਂ ਕਹਿਣਾ। ਇਹ ਙੰਙੇ ਦੀ ਆਵਾਜ਼ ਉਚਾਰਨ ਕਰਨੀ ਹੈ। ਭੰਗ।
ਭੰਗ।
ਹਾਂ, ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਰੰਗ।
ਰੰਗ।
ੰਗ ਦੀ ਆਵਾਜ਼ ਕੱਢਣੀ, ngੰਗੇ ਦੀ, ngੰਗਾ। ਗੁਰ ਤੁਠੈ ਹਰ ਉਪਦੇਸਿਆ, ਇੱਥੇ ਵਿਸਰਾਮ ਹੈ। ਹਰ ਭੇਟਿਆ ਰਾਉ ਨਿਸੰਗ, ਨਿਸੰਗ, ਹਾਂ, ngੰਗੇ ਦੀ ਆਵਾਜ਼ ਪਿੱਛੇ ਗੱਗੇ ਦੀ ਆਵਾਜ਼ ਨਹੀਂ ਕੱਢਣੀ, ਇਹ ਧਿਆਨ ਰੱਖਣਾ।
ਨਿਸੰਗ।
ਨਿਸੰਗ, ੰਗ, ਹਾਂ, ਨੱਕ 'ਚ ਆਵਾਜ਼ ਕੱਢਣੀ।
ਨਿਸੰਗ।
ਰਹਾਉ। ਮੁੰਦ ਇਆਣੀ ਮਨਮੁਖੀ, ਮਨਮੁਖੀ ਤੇ ਵਿਸਰਾਮ ਹੈ। ਫਿਰ ਆਵਣ ਜਾਣਾ ਅੰਗ, ਅੰਗ,
ਅੰਗ,
ਅੰਗ ਨਹੀਂ ਕਹਿਣਾ, ਅੰਗ,
ਅੰਗ,
ੰਗ, ਐ ਟਿੱਪੀ ngੰਗੇ ਔਂਕੜ, ਅੰਗ, ਹਾਂ।
ਅੰਗ।
ਹਰ ਪ੍ਰਭ ਚਿਤ ਨਾ ਆਇਓ, ਆਇਓ, ਇੱਥੇ ਊੜੇ ਦਾ ਮੂੰਹ ਖੁੱਲ੍ਹਾ, ਇੱਥੇ ਵਿਸਰਾਮ। ਹਰ ਪ੍ਰਭ ਚਿਤ ਨਾ ਆਇਓ, ਮਨ ਦੂਜਾ ਭਾਉ ਸਹਿਲੰਗ, ਇੱਥੇ ਲੱਲੇ ਟਿੱਪੀ ਆ ਤੇ ngੰਗੇ ਔਂਕੜ, ਸਹਿਲੰਗ, ਹਾਂ, ਇਕੱਠਾ ਹੀ ਪੜ੍ਹਨਾ ਹੈ ਤੇ ਪਿੱਛੇ ngੰਗੇ ਦੀ ਆਵਾਜ਼ ਉਚਾਰਨ ਹੋਵੇ, ਗੱਗੇ ਦੀ ਆਵਾਜ਼ ਉਚਾਰਨ ਹੋਵੇ, ਨਾ ਐਡੀ ਦੀ ਆਵਾਜ਼ ਉਚਾਰਨ ਹੋਵੇ।
ਸਹਿਲੰਗ।
ਲੰਗ, ਸਹਿਲੰਗ, ਹਾਂ।
ਸਹਿਲੰਗ।
ਹਮ ਮੈਲ ਭਰੇ ਦੁਹ ਚਾਰੀਆ, ਦੁਹ ਚਾਰੀਆ ਤੇ ਵਿਸਰਾਮ ਹੈ। ਹਮ ਮੈਲ ਭਰੇ ਦੁਹ ਚਾਰੀਆ, ਹਰ ਰਾਖੋ ਅੰਗੀ ਅੰਗ। ਹੁਣ ਇੱਥੇ ਗੱਗੇ ਦੀ ਟਿੱਪੀ ਲੱਗੀ ਹੈ, ਅੰਗੀ, ਹਾਂ, ਗੱਗੇ, ਇੱਥੇ ਗੱਗੇ ਦੀ ਆਵਾਜ਼ ਨਿਕਲੇਗੀ ਅੰਗੀ, ਤੇ ਇੱਥੇ ngੰਗਾ ਹੈ, ਅੰਗ, ਹਾਂ, ਇੱਥੇ ngੰਗੇ ਦੀ ਆਵਾਜ਼ ਨੱਕ ਦੇ ਵਿੱਚ ਨਿਕਲੇਗੀ, ਅੰਗ, ਕਿਉਂਕਿ ਡਬਲ ਆਵਾਜ਼ ਬਣ ਗਈ, ਇੱਕ ਤਾਂ ਟਿੱਪੀ ਲੱਗੀ ਹੈ, ਦੂਜਾ ਇੱਥੇ ngੰਗਾ ਆ ਗਿਆ, ਇਹ ngੰਗਾ ਤੋਂ ਉਂਝ ਹੀ ਨੱਕ ਵਿੱਚ ਬੋਲਿਆ ਜਾਂਦਾ ਹੈ, ਅੰਗ, ਹਾਂ।
ਅੰਗੀ। ਅੰਗ। ਅੰਗ। ਅੰਗ।
ਗੁਰ ਅੰਮ੍ਰਿਤ ਸਾਰ ਨਵ ਲਾਇਆ, ਇੱਥੇ ਵਿਸਰਾਮ ਹੈ। ਨਵ ਲਾਇਆ, ਇਹ ਇਕੱਠਾ ਹੀ ਪਾਠ ਹੈ। ਨਵ ਲਾਇਆ, ਹਾਂ।
ਨਵ ਲਾਇਆ।
ਗੁਰ ਅੰਮ੍ਰਿਤ ਸਾਰ ਨਵ ਲਾਇਆ, ਸਭ ਲਾਥੇ ਕਿਲਵਿਖ ਪੰਗ, ਪੰਗ, ਹਾਂ, ਪੰਗ ਨਹੀਂ ਕਹਿਣਾ ਨੂੰ ਪੰਗ, ਜੇ ਪੰਗ ਕਹਿੰਦੇ ਫਿਰ ਗੱਗੇ ਦੀ ਆਵਾਜ਼ ਨਿਕਲਦੀ ਹੈ, ਜਾਂ ਨਾ ਪੰਕ ਕਹਿਣਾ।
ਪੰਗ।
ਇੱਥੇ ngੰਗੇ ਦੀ ਆਵਾਜ਼ ਉਚਾਰਨ ਕਰਨੀ ਹੈ, ngੰਗਾ, ngੰਗਾ, ngੰਗਾ ਬੋਲਦੇ ਨਾ ਪੈਂਤੀ ਅੱਖਰਾਂ ਵਾਲਾ ngੰਗਾ, ਕਿਉਂਕਿ ਇਹ ਜਿਹੜਾ ngੰਗਾ ਘੱਟ ਹੀ ਬੋਲਣਾ ਆਉਂਦਾ ਕਈਆਂ ਨੂੰ, ਬੋਲਿਆ ਨਹੀਂ ਜਾਂਦਾ।
ngੰਗਾ,
ਇਹਦਾ ਅਭਿਆਸ ਕਰਾਂਗੇ ਫਿਰ ਇਹ ਆਪਣੀ ਪੰਕਤੀ, ਇਹ ਆਪਾਂ ਨੂੰ ਸ਼ਲੋਕ ਆਵੇਗਾ ਪੜ੍ਹਨਾ। ਪੰਗ, ਹਾਂ।
ਪੰਗ।
ਹਰ ਦੀਨਾ ਦੀਨ ਦਇਆਲ ਪ੍ਰਭ, ਪ੍ਰਭ ਤੇ ਵਿਸਰਾਮ ਹੈ। ਹਰ ਦੀਨਾ ਦੀਨ ਦਇਆਲ, ਦਿਆਲ ਨਹੀਂ ਪੜ੍ਹਨਾ, ਦਇਆਲ ਈੜੀ ਸਿਆਰੀ, ਦਇਆਲ ਪ੍ਰਭ। ਸਤ ਸੰਗਤ ਮੇਲੋ ਸੰਗ,
ਸੰਗ।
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 ਹਾਂ, ਇਹ ਜਿਹੜੀ ਙੰਙੇ ਦੀ ਆਵਾਜ਼ ਸਾਰਿਆਂ ਦੀ ਇਸ ਤਰ੍ਹਾਂ ਨਿਕਲਣੀ ਹੈ। ਆਪਾਂ ਪਿੱਛੇ ਪੜ੍ਹ ਕੇ ਆਏ, ਸਾਰਿਆਂ ਦੀ ਇਸੇ ਆਵਾਜ਼। ਅਗਲਾ ਸ਼ਬਦ ਜਿਹੜਾ ਸੱਸਾ ਜਾਂ ਐੜਾ ਜਾਂ ਲੱਲਾ ਆ ਜਾਂਦਾ, ਉਹ ਬਦਲੇ ਜਾਣਗੇ, ਪਿੱਛੇ ਆਵਾਜ਼ ਉਵੇਂ ਨਿਕਲਣੀ ਹੈ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਰੰਗ।
ਰੰਗ।
ਹਾਂ, ਨੱਕ ਚ ਵਿੱਚ ਪੜ੍ਹਨਾ। ਨਾਨਕ ਮਨ ਤਨ ਰੰਗ।
ਰੰਗ।
ਪੜ੍ਹ ਕੇ ਸੁਣਾ ਪੰਕਤੀ।
ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ।
ਹਾਂ, ਰੰਗ ਇਸ ਤਰ੍ਹਾਂ ਪੜ੍ਹਨਾ। ਸੰਗ ਕੀ ਪੜ੍ਹਨਾ?
ਸੰਗ।
ਹਾਂ, ਬਾਕੀ ਸਹੀ ਹੈ। ਸੋ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਵੀ ਜ਼ਰੂਰ ਸੁਣਿਓ ਤੇ ਅਭਿਆਸ ਕਰਿਓ। ਜੇ ਤੁਹਾਨੂੰ ਇਹ ਮਤਲਬ ਸਲੋਕ ਨਹੀਂ ਆਉਂਦਾ, ਕਿਉਂਕਿ ਸੰਗਤ ਦਾ ਮੈਸੇਜ ਆਇਆ ਸੀ ਕਿ ਇਸ ਦੀ ਸੰਥਿਆ ਕਰਾਓ, ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਸਲੋਕ ਨੂੰ ਪੜ੍ਹਨ ਤੋਂ ਪਹਿਲਾਂ ਮੁਹਾਰਨੀ ਸਿੱਖੋ ਤੇ ਪੈਂਤੀ ਅੱਖਰ ਜਿਹੜੇ ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਙੰਙਾ ਪਹਿਲਾਂ ਬੋਲਣਾ ਸਿੱਖੋ, ਙੰਙਾ ਨੱਕ ਦੇ ਵਿੱਚ ਙੰਙਾ। ਉਸ ਤੋਂ ਬਾਅਦ ਤੁਹਾਨੂੰ ਇਸ ਦੀ ਸਪੈਲਿੰਗ, ਇਸ ਦੇ ਜਿਹੜੇ ਸ਼ਬਦ ਨੇ, ਆਵਾਜ਼ ਕੱਢਣੀ ਫਿਰ ਤੁਹਾਨੂੰ ਆਏਗੀ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਹੋਰ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਸਾਰੀਆਂ ਸੰਗਤਾਂ ਇਸ ਸ਼ਬਦ ਦਾ ਜਿਹੜਾ ਉਚਾਰਨ ਹੈ ਸਿੱਖ ਸਕਣ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।